Sadi Punjabi Rasoi ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਸਾਬਤ ਮੇਥਰਿਆਂ ਦੀ ਸਬਜ਼ੀ ਬਣਾਵਾਂਗੇ। ਇਹ ਸ਼ੂਗਰ ਰੋਗੀਆਂ ਲਈ ਬਹੁਤ ਲਾਹੇਵੰਦ ਹੈ। ਇਹਨੂੰ ਖਾਣ ਨਾਲ ਹੱਡੀਆਂ ਮਜ਼ਬੂਤ ਹੋਣਗੀਆਂ ਅਤੇ ਜੋੜਾਂ ਦਾ ਦਰਦ ਬਹੁਤ ਘੱਟ ਹੋ ਜਾਵੇਗਾ। ਇਸ ਲਈ ਆਪਾਂ ਅੱਧੀ ਕੌਲੀ ਮੇਥਿਆਂ ਦੀ ਲਈ ਏ। ਇਹਨੂੰ ਆਪਾਂ ਚੰਗੀ ਤਰ੍ਹਾਂ ਪਾਣੀ ਵਿੱਚ ਧੋ ਕੇ ਫਿਰ ਇਹਨੂੰ ਆਪਾਂ 2 ਤੋਂ 3 ਘੰਟੇ ਲਈ ਪਾਣੀ ਵਿੱਚ ਭਿਉਂ ਦੇਵਾਂਗੇ। ਫਿਰ ਇਹਨੂੰ ਛਾਣ ਕੇ ਆਪਾਂ ਇਹਦੀ ਵਰਤੋਂ ਕਰਾਂਗੇ। ਜਿਹੜਾ ਪਾਣੀ ਆਪਣਾ ਬਚੇਗਾ ਮੇਥਰਿਆਂ ਨੂੰ ਭਿਓਇਆ ਸੀ ਜਿਹਦੇ ਵਿੱਚ, ਉਸ ਪਾਣੀ ਨਾਲ ਜਾਂ ਤੁਸੀਂ ਆਟਾ ਗੁੰਨ ਲਓ ਜਾਂ ਸਬਜ਼ੀ ਬਣਾ ਲਓ ਜਾਂ ਇਹਨੂੰ ਪੀ ਵੀ ਸਕਦੇ ਹੋ। ਇੱਧਰ ਆਪਾਂ ਲਸਣ ਲਿਆ, ਲਸਣ ਨੂੰ ਆਪਾਂ 10-15 ਕਲੀਆਂ ਨੂੰ ਕੁੱਟ ਲਿਆ, ਇੱਕ ਪਿਆਜ਼ ਲਿਆ, ਇਹਨੂੰ ਬਰੀਕ ਕੱਟ ਲਿਆ, 4 ਹਰੀਆਂ ਮਿਰਚਾਂ ਨੂੰ ਕੱਟ ਲਿਆ। ਤੇਲ ਗਰਮ ਕਰ ਲਾਂਗੇ, ਵਿੱਚ ਲਸਣ, ਪਿਆਜ਼, ਹਰੀ ਮਿਰਚ ਪਾ ਕੇ ਥੋੜ੍ਹਾ ਜਿਹਾ ਆਪਾਂ ਇਹਨੂੰ ਭੁੰਨਾਂਗੇ। ਫਿਰ ਇਸ ਵਿੱਚ ਆਪਾਂ ਧਨੀਆ ਪਾਊਡਰ, ਕਸੂਰੀ ਮੇਥੀ, ਸੌਂਫ ਨੂੰ ਥੋੜ੍ਹਾ ਜਿਹਾ ਮੋਟਾ ਮੋਟਾ ਕੁੱਟ ਲਿਆ ਇੱਕ ਚਮਚ, ਕਲੌਂਜੀ ਦੇ 15 ਤੋਂ 20 ਦਾਣੇ, ਨਮਕ, ਹਲਦੀ ਤੇ ਦੇਗੀ ਮਿਰਚ। ਦੇਗੀ ਮਿਰਚ ਆਪਾਂ ਕਲਰ ਲਈ ਲਈ ਏ ਤੇ ਆਪਾਂ ਇਹਨੂੰ ਭੁੰਨਾਂਗੇ। ਹੁਣ ਆਪਾਂ ਇੱਕ ਕੜਛੀ ਦਹੀਂ ਦੀ ਲਿਆ, ਗੈਸ ਆਪਾਂ ਬੰਦ ਕਰਤਾ। ਦਹੀਂ ਪਾ ਕੇ ਆਪਾਂ ਇਹਨੂੰ ਹਿਲਾਉਂਦੇ ਰਹਿਣਾ ਲਗਾਤਾਰ, ਗੈਸ ਆਪਾਂ ਚਲਾਉਣਾ ਨੀਗਾ। ਦਹੀਂ ਜਦੋਂ ਵੀ ਪਾਉਣਾ ਹੈ ਆਪਾਂ ਬੰਦ ਕਰਕੇ ਗੈਸ ਪਾਉਣਾ, ਨਹੀਂ ਤੇ ਇਹ ਫਟ ਜਾਵੇਗਾ। ਤੇ ਹੁਣ ਆਪਾਂ ਗੈਸ ਨੂੰ ਔਨ ਕਰ ਦੇਵਾਂਗੇ ਤੇ ਇਹਨੂੰ ਆਪਾਂ ਹਿਲਾਉਂਦੇ ਰਵਾਂਗੇ। ਤੇ ਹੁਣ ਇਸ ਵਿੱਚ ਆਪਾਂ ਪਾਣੀ ਪਾਵਾਂਗੇ ਤਕਰੀਬਨ ਇੱਕ ਕੌਲੀ। ਹੁਣ ਆਪਾਂ ਇਹਨੂੰ ਹਿਲਾ ਕੇ ਪਕਾਵਾਂਗੇ। ਆਪਾਂ ਇਸ ਵਿੱਚ ਆਪਣੇ ਮੇਥਰੇ ਪਾ ਲਾਂਗੇ। ਹੁਣ ਫਿਰ ਆਪਾਂ ਇਸ ਨੂੰ ਹਿਲਾਵਾਂਗੇ। ਪਾਣੀ ਤੁਸੀਂ ਆਪਣੇ ਹਿਸਾਬ ਨਾਲ ਵੀ ਪਾ ਸਕਦੇ ਜੇ ਤੁਸੀਂ ਗ੍ਰੇਵੀ ਵਾਲੀ ਬਣਾਉਣੀ ਹੈ। ਜੇ ਤੁਸੀਂ ਸੁੱਕੀ ਬਣਾਉਣੀ ਹੈ ਤੇ ਇਸ ਵਿੱਚ ਪਾਣੀ ਦੀ ਘੱਟ ਹੀ ਵਰਤੋਂ ਹੁੰਦੀ ਹੈ। ਪਾਣੀ ਆਪਾਂ ਨਾਲ ਨਾਲ ਪਾਉਂਦੇ ਰਵਾਂਗੇ। ਜੇ ਤੁਸੀਂ ਮੰਨ ਲਓ ਅੱਧੀ ਕੌਲੀ ਮੇਥਰਿਆਂ ਦੀ ਲਈ, ਇਸ ਤੋਂ ਤੁਸੀਂ 4 ਗੁਣਾ ਪਾਣੀ ਜ਼ਿਆਦਾ ਲੈਣਾ ਹੈ। ਹੁਣ ਆਪਾਂ ਇੱਕ ਕੱਪ ਪਾਣੀ ਦਾ ਹੋਰ ਪਾਵਾਂਗੇ ਤੇ ਇਹਨੂੰ ਆਪਾਂ ਹਿਲਾਉਂਦੇ ਰਵਾਂਗੇ। ਫਿਰ ਆਪਾਂ ਇਹਨੂੰ ਕੁਛ ਦੇਰ ਲਈ ਢੱਕ ਕੇ ਪਕਾਵਾਂਗੇ। ਫਿਰ ਆਪਾਂ ਦੇਖ ਲਾਂਗੇ। ਦੇਖੋ ਕਿੰਨੀ ਵਧੀਆ ਆਪਣੀ ਸਬਜ਼ੀ ਹੁਣੇ ਹੀ ਜਿਹਨੇ ਤੇਲ ਛੱਡ ਦਿੱਤਾ ਹੈ ਤੇ ਕਿੰਨੀ ਵਧੀਆ ਤਿਆਰ ਹੋਈ ਹੈ ਜੀ। ਮੇਥਰਿਆਂ ਦੀ ਸਬਜ਼ੀ ਇਹ ਸ਼ੂਗਰ ਰੋਗੀਆਂ ਲਈ ਤਾਂ ਲਾਹੇਵੰਦ ਹੁੰਦੀ ਹੈ। ਇਹਦੇ ਵਿੱਚ ਜਿਹੜਾ ਫਾਈਬਰ ਆ ਉਹ ਬਹੁਤ ਚੰਗੀ ਮਾਤਰਾ ਵਿੱਚ ਹੁੰਦਾ ਹੈ। ਇਹ ਭਾਰ ਘਟਾਉਣ ਵਿੱਚ ਵੀ ਮਦਦ ਕਰਦੀ ਹੈ। ਇਸ ਦੀ ਵਰਤੋਂ ਨਾਲ ਆਪਾਂ ਨੂੰ ਭੁੱਖ ਵੀ ਘੱਟ ਲੱਗਦੀ ਹੈ। ਹਾਰਟ ਲਈ ਇਹ ਬਹੁਤ ਲਾਹੇਵੰਦ ਹੁੰਦੀ ਹੈ। ਬੁਖਾਰ ਆ, ਜਿਨ੍ਹਾਂ ਨੂੰ ਗਲਾ ਖਰਾਬ ਹੈ, ਉਹਨਾਂ ਲਈ ਵੀ ਇਹ ਬਹੁਤ ਲਾਹੇਵੰਦ ਹੈ। ਹੁਣ ਆਪਾਂ ਇਸ ਵਿੱਚ 1.5 ਚਮਚ ਸ਼ੱਕਰ ਦਾ ਪਾਵਾਂਗੇ, ਕਿਉਂਕਿ ਇਹ ਥੋੜ੍ਹੀ ਜਿਹੀ ਕੌੜੀ ਹੁੰਦੀ ਹੈ। ਇਸ ਕਰਕੇ ਆਪਾਂ ਇਹਦੇ ਵਿੱਚ 1.5 ਚਮਚ ਸ਼ੱਕਰ ਦਾ ਪਾਵਾਂਗੇ। ਸ਼ੂਗਰ ਰੋਗੀ ਸ਼ੱਕਰ ਦੀ ਵਰਤੋਂ ਨਾ ਕਰਨ। ਔਰਤਾਂ ਨੂੰ ਤਾਂ ਜੀ ਬਹੁਤ ਲਾਹੇਵੰਦ ਹੁੰਦੀ ਹੈ, ਕਿਉਂਕਿ ਜਦੋਂ ਆਪਾਂ ਇਹਨਾਂ ਨੂੰ ਵਰਤਦੇ ਹਾਂ, ਇਹ ਯੂਟਰਸ ਦੀ ਕੋਈ ਵੀ ਪ੍ਰੋਬਲਮ, ਬੱਚੇਦਾਨੀ ਦੀ ਕੋਈ ਵੀ ਮੁਸ਼ਕਲ ਔਰਤਾਂ ਨੂੰ ਨਹੀਂ ਆਉਂਦੀ।
ਕੋਈ ਵੀ ਬੱਚੇਦਾਨੀ ਦਾ ਰੋਗ ਨਹੀਂ ਲੱਗਦਾ। ਸਿਆਲ ਵਿੱਚ ਇਸ ਦੀ ਵਰਤੋਂ ਜ਼ਰੂਰ ਕਰਨੀ ਚਾਹੀਦੀ ਹੈ। ਆਪਾਂ ਅਦਰਕ ਇਹਦੇ ਵਿੱਚ ਤਾਜ਼ਾ ਹੀ ਪਾਵਾਂਗੇ, ਅਦਰਕ ਇਹਦੇ ਵਿੱਚ ਬਾਅਦ ਵਿੱਚ ਵਰਤੋਂ ਕਰਾਂਗੇ ਜੀ। ਤੁਸੀਂ ਇਹਨੂੰ 2 ਚਮਚ ਵੱਡੇ ਇਸ ਦੀ ਵਰਤੋਂ ਕਰ ਸਕਦੇ ਹੋ, ਜ਼ਿਆਦਾ ਆਪਾਂ ਇਹਦੇ ਵਿੱਚ ਨਿੰਬੂ ਨਿਚੋੜਾਂਗੇ ਕਿਉਂਕਿ ਆਪਾਂ ਇਹਨੂੰ ਖੱਟੀ ਮਿੱਠੀ ਬਣਾ ਰਹੇ ਹਾਂ। ਹੁਣ ਆਪਾਂ ਥੋੜ੍ਹਾ ਜਿਹਾ ਧਨੀਆ ਪਾਵਾਂਗੇ। ਤੁਸੀਂ ਚਾਹੋ ਤੇ ਅੰਬਚੂਰ, ਨਿੰਬੂ ਨਹੀਂ ਹੈਗਾ, ਅੰਬਚੂਰ ਪਾਊਡਰ ਦੀ ਵੀ ਵਰਤੋਂ ਕਰ ਸਕਦੇ ਹੋ। ਤੇ ਆਪਾਂ ਹੁਣ ਕੁਛ ਦੇਰ ਘੱਟ ਗੈਸ ਤੇ ਹੀ ਇਹਨੂੰ ਤਿਆਰ ਕਰਾਂਗੇ ਤੇ ਇਹਨੂੰ ਹੁਣ ਹਿਲਾਉਣ ਦੀ ਵੀ ਕੋਈ ਜ਼ਿਆਦਾ ਜ਼ਰੂਰਤ ਨਹੀਂ ਹੁੰਦੀ। ਤੇ ਹੁਣ ਤੁਸੀਂ ਇਹਨੂੰ ਦੇਖ ਸਕਦੇ ਹੋ ਕਿ ਜਿਹੜੇ ਦਾਣੇ ਆ ਉਹ ਬਿਲਕੁਲ ਸੌਫਟ ਹੋ ਗਏ। ਆਪਾਂ ਇਹਦੇ ਵਿੱਚ 1 ਚਮਚ ਮਲਾਈ ਦਾ ਪਾਵਾਂਗੇ। ਇਹਦੇ ਨਾਲ ਥੋੜ੍ਹੀ ਜਿਹੀ ਸਬਜ਼ੀ ਬਹੁਤ ਵਧੀਆ ਬਣੇਗੀ ਤੇ ਕੜੱਤਣ ਵੀ ਥੋੜ੍ਹੀ ਜਿਹੀ ਘੱਟ ਜਾਏਗੀ। ਹੁਣ ਆਪਣੀ ਸਬਜ਼ੀ ਜਿਹੜੀ ਹੈ ਬਣ ਕੇ ਤਿਆਰ ਹੋ ਗਈ ਹੈ ਤੇ ਆਪਾਂ ਇਹਨੂੰ ਇੱਕ ਬਾਉਲ ਵਿੱਚ ਕੱਢ ਲਾਂਗੇ ਜੀ। ਕੜੱਤਣ ਤਾਂ ਇਹਦੇ ਵਿੱਚ ਹੁੰਦੀ ਹੈ, ਮੈਂ ਇਹ ਨਹੀਂ ਕਹਿੰਦੀ ਕੜੱਤਣ ਨਹੀਂ ਹੁੰਦੀ, ਪਰ ਜੇ ਤੁਸੀਂ ਖਾਂਦੇ ਰਹੋਗੇ ਤੁਹਾਨੂੰ ਇਹ ਕੜੱਤਣ ਵਾਲੀ ਬਿਲਕੁਲ ਨਹੀਂ ਲੱਗੇਗੀ। ਆਪਾਂ ਇਹਨੂੰ ਥੋੜ੍ਹਾ ਜਿਹਾ ਧਨੀਆ ਮਲਾਈ ਪਾ ਕੇ ਸਰਵ ਕਰਾਂਗੇ। ਤੇ ਇਹ ਸਬਜ਼ੀ ਖਾਣੀ ਜੀ ਬਹੁਤ ਹੀ ਲਾਹੇਵੰਦ ਹੁੰਦੀ ਹੈ, ਜ਼ਰੂਰ ਖਾਇਆ ਕਰੋ। ਤੇ ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।